ਲਓ ਵੀ ਆਹ ਪੱਠ 5400 ਦੀ ਵਿਕ ਗਈ ਆ, ਡੱਬੀ ਪੱਠ ਆ, ਆਹ ਬੱਕਰੀ ਦੀ ਆ। ਇਹ ਡਾਕਟਰ ਸਾਹਿਬ ਨੇ ਸੌਦਾ ਕਰਾਤਾ, ਅੱਜ ਤਾਂ ਕਮਾਲ ਕਰਤੀ ਡਾਕਟਰ ਸਾਹਿਬ।
ਇਹ ਸੌਦੇ ਦਾ ਤੇ ਇੱਕ ਤੇਰੇ ਵਾਲੇ ਦਾ 200 ਮੈਨੂੰ ਦੇ ਦੇ।
ਚਾ 500 ਦਾ ਯਾਰ ਭਰਾਵਾ ਯਾਰ, ਤੂੰ ਭਰਾ ਵੱਡਾ ਯਾਰ, ਗੱਲ ਆ ਵੀ।
ਸੌਦਾ ਮੇਰਾ ਸੀ, ਸੌਦਾ ਮੇਰਾ ਹੀ ਕਰਾ ਤੂੰ।
ਹੋਰ ਭੈਣ ਚੋਦ 5400, ਦੋ ਦੋ ਕੋਲ ਕਰਾ ਦੇ।
ਦੋਵੇਂ ਲੈਣੀਆਂ ਤਾਂ 10.5 ਦੇ।
ਨਹੀਂ, ਇਹ ਨਹੀਂ ਲੈਣੀ ਯਾਰ।
ਹੈਂ?
ਕੀ ਕਰਨੀ?
ਪਰ ਚੁੰਗਦੀ ਫਿਰੂਗੀ ਯਾਰ ਬਾਈ।
ਕਿੰਨੇ ਦੇ ਨੇ ਬਾਕੀ ਖਾਤੇ? 5400 ਲਿਖਾਈ ਆਪੋ ਆਪਣੀ। 2000 ਆ ਲੈ ਬਈ, ਆ ਫੜੀ ਪੈਸੇ, ਆ ਲੈ, ਕਿੱਥੇ ਗਿਆ ਉਹ?
ਆ ਖੜਾ।
ਫੜਾਈ ਨਾ ਪੈਸੇ।
ਐਸੇ ਨੂੰ ਫੜਾ ਦੇ।
2000 ਰੁਪਇਆ ਹੋ ਗਿਆ, 300 ਰੁਪਏ ਦੇ ਖਾਤਾ ਦੇ, ਖਾਤੇ ਪਾਉਣੇ। ਪਾ ਬਈ ਖਾਤੇ।
ਕਿੰਨੇ ਰਹਿ ਗਏ? ਤਿੰਨ ਰਹਿ ਗਏ।
2000 ਆ, ਤੈਨੂੰ 2500 ਰੁਪਇਆ ਨਾ, ਇਹਨੂੰ 2400 ਰੁਪਇਆ, 2400 ਰੁਪਇਆ ਪਾ।
2400 ਪਵਾ ਦੇਣਾ।
ਪਾ ਬਰਸ਼ੇਰੀ ਗਰਕ ਨਿਬੜ ਗਈ।
ਬਸ ਨਿਬੜ ਕੇ ਸਵਾਦ ਰਿਹਾ ਤੈਨੂੰ, ਕਿਉਂ ਟੈਨਸ਼ਨ ਲੈਣਾ?
ਕਿਹੜਾ ਪਿੰਡ ਆ ਬਾਈ ਆਪਣਾ?
ਰੁਪਾਣਾ ਬਾਈ, ਰੁਪਾਣਾ।
ਰੁਪਾਣਾ ਬਾਈ ਦਾ ਪਿੰਡ ਆ ਤੇ ਆਹ ਪੱਠ ਬਾਈ ਨੇ ਲਈ ਆ 5400 ਦੀ, surewala bakramandi ਦੀ।
ਕਹਿਣੀ ਮੈਂ ਦੇਵਾਂ।
ਸਾਈਆਂ ਵਾਲੇ ਬਥੇਰੇ ਆਉਂਦੇ।
ਹਾਂ ਬਾਈ, ਕੀ ਮੰਗਿਆ ਸੀਗਾ ਬੱਕਰੀ ਦਾ?
9000 ਮੰਗਿਆ ਸੀ ਯਾਰ।
9000। ਕੀ ਲਾਇਆ ਜੱਗੀ?
5500।
ਲਓ ਵੀ 5500 ਰੁਪਈਆ ਲਾਤਾ, ਆਹ ਬੱਕਰੀ ਆ। ਰਿਖੀ ਦੀ ਹੋਊਗੀ।
ਹਾਂ, ਮੈਨੂੰ ਕਰ
ਰਿਖੀ ਦੀ ਹੋਊਗੀ ਬੱਕਰੀ।
ਮੈਂ ਲੈਣੀ ਨਹੀਂ। ਬੋਲਣ ਨਹੀਂ ਦਿੰਦਾ।
ਹੁਣ ਆਉਂਦੀ ਨਹੀਂ, ਰਿਖੀ ਆਉਂਦੀ ਨਹੀਂ।
ਉਹ ਨਹੀਂ ਲੈਣੀ, ਪਰੇ ਦਾ ਉਹਦਾ ਖੜਾ ਕਿਉਂ ਆ ਫਿਰ ਇੱਥੇ? ਗੱਲ ਠੀਕ ਹੈ।
ਲੈ ਯਾਰ ਰੇੜਾ।
ਐਵੇਂ ਰੌਲਾ ਪਾਈ ਜਾਂਦੇ। ਮੈਂ ਰੇੜਾ ਖੜੀ ਗੱਡੀ
ਆ ਖੜੀ ਹੈ। ਹਾਂ, ਖੜੀ। ਅਸਰੇ ਦੋ ਦਿਨ ਹੋਰ ਭਾਈ ਭੱਲ ਦੀ ਬਣ।
ਆ ਮੁੰਡੇ ਕੋਲੇ ਖੜੇ, ਆਪਣਾ ਮੁੰਡਾ ਇਹ ਵੀ ਖੜਾ ਸੀ।
ਚਾਚਾ, ਆ ਵੀ ਮੁੰਡਾ। ਪੰਚਾਇਤ ਬੰਦਿਆਂ ਦੀ ਮੰਨਣੀ ਜੇ ਤਾਂ ਮੰਨ ਗਿਆ।
ਰਿਖੀ ਦੀ।
ਹਾਂ, ਕਿਹੜੀ ਹਾਂ, ਜੇ ਤੂੰ ਵੀ ਪੱਕਾ ਬੰਦਾ, ਪੂਰੇ 6
ਇੰਨੇ ਦੀ ਮੁੱਕੂਗੀ।
ਲੈ, ਫੇਰ ਉਹੀ ਗੱਲ।
ਦੇ ਪੈਸੇ।
ਲੈ ਨਹੀਂ ਯਾਰ।
ਉਹ ਨਹੀਂ ਯਾਰ। ਉਹ ਖੜ ਜਾ, ਡੱਬੇ ਜੇ ਨਾ ਮਾਰ।
ਮੈਂ
ਲਿਖਾਈ ਇਹ ਕਰਾਉਣਗੇ ਯਾਰ। ਹੈਂ? ਲਿਖਾਈ ਕਰਾਉਣਗੇ। ਨਹੀਂ ਯਾਰ। ਐ ਕਰੀ, ਰੇੜਾ ਵੀ ਤੇਰਾ ਵਿੱਚ ਲਿਖਾਵਾਂਗੇ। ਆ ਮੈਂ ਵੀਡੀਓ 'ਚ ਕਹਿੰਦਾ ਪਿਆ।
ਅਸੀਂ ਨਹੀਂ ਦੇਣੀ ਯਾਰ। ਨਹੀਂ ਦੇਣੀ ਯਾਰ। ਓਏ ਇੱਕ ਵਾਰੀ ਹੱਥ ਨਹੀਂ ਦੇਣੀ।
ਚਾਚਾ, ਕੀ ਕੋਈ ਤੇਰੀ ਗੱਲ 'ਚ ਹੈਗਾ ਸਵਾਦ ਕੋਈ?
ਉਹ ਸਵਾਦ ਨੂੰ ਯਾਰ, ਬੱਕਰੀ ਉਹਦੀ ਹੈ ਤੇ ਮੇਰੇ ਐਵੇਂ।
ਪਰ ਤੂੰ ਐਵੇਂ ਵਿੱਚ ਬਣਾ ਲੀਡਰ।
ਉਹ ਵਿੱਚ ਮੈਂ ਨਾ ਨਾਲ ਆਇਆ ਜਦੋਂ।
ਬਾਂਦੇ ਨੇ ਨੌ ਦੀ
ਜੇ ਤੇਰੇ 'ਚ ਕਰੰਟ ਹੈਗਾ, ਕਰ ਗਾ ਫਿਰ ਸੌਦਾ।
ਤੇ ਸੌਦਾ ਮੈਂ ਕਹੀ ਦਾ।
ਤੇ ਨਾ ਹੋ ਗਿਆ ਫਿਰ ਲੈ ਪੈਸੇ। ਫੇਰ ਕੀ ਹੋਈ, ਬੰਬ ਡਿੱਗ ਪਊ ਸੋਨਾ?
ਡਿੱਗ ਪਊਗਾ ਸੋਨਾ, ਕੋਈ ਨਾ, ਪੂਰੇ ਲਵਾਂਗੇ।
ਪੂਰੇ ਪੈਸੇ ਦੇ।
ਨਹੀਂ ਲੈਂਦੇ।
ਉਹ ਵੇਚ ਲੈਂਦੇ।
ਉਹ ਬਾਈ ਜੀ ਹੈ ਬੱਕਰੀ, ਉਹ ਵੇਚੂਗਾ ਯਾਰ, ਰਹਿਣ
ਉਹ ਯਾਰ ਵੇਚਤੀ ਤੂੰ।
100 ਪਿੱਛੇ ਤੁਸੀਂ ਅੜੀ ਜਾਂਦੇ ਯਾਰ।
ਭਾਈ ਵੇਚੂਗਾ, ਭਾਈ ਬੱਕਰੀ ਰਹਿਣ ਦੇ ਯਾਰ, ਐਵੇਂ ਫਸਾਊਗਾ ਉਹ।
ਚੱਲ ਲਿਖਾਈ। ਲਿਆ ਪਰਚੀ ਮੁੰਡਿਆ ਓਏ। ਜਿੱਥੇ ਮਰਜ਼ੀ ਬੰਨ੍ਹ ਲੈ ਮੇਰੇ।
ਚੱਲ ਆਪੀ ਉਹ।
ਲਓ ਵੀ ਆਹ ਬੱਕਰੀ ਦਾ ਸੌਦਾ ਹੋ ਗਿਆ, ਸਾਈਡ ਤੇ ਹੀ ਮੜਾ।
ਬੰਨ ਡਾਲਿਆ ਜਿਹੜਾ ਰੋਕੀ।
ਪੂਰੇ 6000 ਦਾ।
ਲੈ ਫੇਰ ਯਾਰ ਉਹੀ ਗੱਲ, ਤੂੰ ਕਹਿੰਦਾ ਇਹ ਕਰਾਉਣਗੇ।
ਬੱਬੂ, ਕਿਹੜੀਆਂ ਕਿਹੜੀਆਂ ਦੋ ਬਾਈ?
ਆ ਬਈ, ਇੱਕ ਤਾਂ ਮੱਖੀ ਚੀਨੀ।
ਹਾਂ।
ਇੱਕ ਆ ਲਾਲ ਡੱਬੀ।
ਇੱਕ ਉਹ ਲਾਲ ਡੱਬੀ।
ਇੱਕ ਉਹ ਲਾਲ ਡੱਬੀ ਪਾਉਂਦੇ ਨਾਲ।
ਕਿਹੜੀ ਉਰਲੀ ਆਹ?
ਜਿਹੜੀ ਮਾਰੀ ਜਾਂਦੀ।
ਠੀਕ ਆ।
ਕਰਦੇ ਤਿੰਨੇ ਕੰਮ।
ਕੀ ਮੰਗਿਆ ਬਾਈ?
ਮੁੱਲ ਤਾਂ ਕੁਛ ਵੀ ਨਹੀਂ ਕੀਤਾ, ਉਹ ਬਾਈ ਨਾਲ ਲਿਆ ਆ ਜਾਏਗੀ ਯਾਰ, ਕਿਆ ਬਾਈ।
14-14 ਹਜ਼ਾਰ ਰੁਪਈਆ ਮੰਗਿਆ ਇੱਕ ਨਗ ਦਾ, ਤਿੰਨੇ ਨਗ ਆ, 14 ਤੇ 42,000 ਰੁਪਈਆ ਹੋ ਗਿਆ।
ਪਹਿਲੇ ਕਿਹੜੇ?
ਲਓ ਵੀ ਥੱਲੇ ਸਿੱਟਤਾ 100 ਦਾ ਨੋਟ। ਇਹ ਵਪਾਰੀਆਂ ਦਾ ਹੁੰਦਾ ਵੀ ਥੱਲੇ ਸਿੱਟਿਆ ਨੋਟ ਦਾ ਸੌਦਾ ਹੋ ਜਾਂਦਾ ਹੁੰਦਾ, ਸਿਰੇ ਚੜ ਜਾਂਦਾ। ਠੀਕ ਆ ਬਾਈ।
ਕੋਈ ਨਹੀਂ, ਜੇ ਜ਼ਿਆਦਾ ਤੈਨੂੰ ਰਗੜਾ ਤਾਂ ਤੂੰ ਰਹਿਣ ਦੇ ਬਾਈ ਯਾਰ।
ਉਹ ਮੈਨੂੰ ਮੈਂ ਜਿਹੜਾ 1.5 ਲੱਖ ਰੁਪਏ ਦਿੰਦੇ ਭੈਣ ਚੋਦ 30,000 ਮੁੱਕਰ ਗਿਆ ਵਿੱਚੋਂ ਮੈਂ ਉਹਦਾ
ਉਹ ਫਿਰ ਉਹ ਵੀ ਜਾਰੀ ਲਿਆ ਤੂੰ, ਉਹ ਵੀ ਜਾਰੀ ਬੜਾ ਤਾਂ 100 ਵੀ ਨਹੀਂ ਦਿੰਦਾ ਕਿ ਨਹੀਂ ਵੀ। ਮੈਂ ਤਾਂ ਤੈਨੂੰ ਧਾਣੀ ਦਿੰਦਾ, ਉਹਨੇ ਤੇਰਾ ਨੱਪੇ ਹੀ ਆ। ਮੈਂ ਤੇਰਾ ਨੱਪਦਾ ਤਾਂ ਨਹੀਂ, ਉਹਨੇ ਤਾਂ ਤੇਰਾ ਨੱਪੇ ਹੀ ਆ। ਨਹੀਂ ਚੱਲ ਕੋਈ ਨਹੀਂ, ਤੈਨੂੰ 2 ਮਹੀਨੇ ਨੂੰ ਦੱਸ ਦਿਆਂ, ਕੋਈ ਨਹੀਂ ਫਿਰ।
ਫਿਰ ਆਹੋ ਜੇ ਤੂੰ ਮੇਰੇ ਵਾਂਗੂ ਕਰਦਾ ਉਹ ਦੇ ਯਾਰ 53 ਤੋਂ ਦੇ।
ਨਹੀਂ ਐ ਨੀ ਨਾ ਕੰਮ ਲੱਗੇ ਰੁਪਈਆ ਦਾ ਦੇਈ ਜਾਣਾ 5500 ਦਾ ਯਾਰ।
ਹਾਂ, 53 ਤੋਂ ਦੇ। ਉਹ ਨਹੀਂ ਯਾਰ, ਛੱਡ ਪਰੇ ਯਾਰ। ਉਹ ਦੇ ਮੜਾ ਮਾਨ ਜਾ ਯਾਰ।
ਉਹ ਲੱਗਿਆ ਦੇਣਾ ਮੈਨੂੰ ਫੇਰ ਵੀ 100 ਲਿਖਾਈ ਦਾ ਪੈਂਦਾ, ਮੇਰੇ ਥੱਲੇ ਹੀ ਪੈਂਦਾ।
ਉਹ ਦੇ 53 ਮੈਂ ਤਾਂ ਸਾਹਮਣੇ
ਉਹ ਨਹੀਂ ਯਾਰ, ਉਹ ਨਹੀਂ ਯਾਰ ਬਾਈ, ਇੰਨਾ ਨਾ ਤੰਗ ਕਰਾ। ਮੇਰੀ ਗੱਲ ਸੁਣ, ਜਦੋਂ ਇਹਨੇ ਸੌਦਾ ਹੀ ਲੈਣਾ ਯਾਰ, ਉਹ ਤਾਂ ਇਹਦੀ ਕਿਸਮਤ ਰਹੀ, ਇਹਦੇ ਪੱਲੇ ਪੈਣਾ ਕਿ ਨਾ ਪੈਣਾ, ਇਹ ਗਲਤ ਗੱਲ ਆ।
ਓਏ ਬਿੱਟੂ ਨੂੰ ਮੌਕਾ ਦਿਓ। ਹੁਣ ਤੁਸੀਂ ਕੋਈ ਸਾਹ ਵੀ ਲੈ ਲਓ ਦੋਨੇ ਨੇ ਯਾਰ, ਮੈਂ ਤਾਂ ਤੁਹਾਡੇ ਤੋਂ
ਪਿੱਛੇ ਨੂੰ ਆ ਜਾ ਮਾੜਾ ਜਿਹਾ, ਪਿੱਛੇ ਨੂੰ ਵਿੱਚ ਆਉਣਾ ਤੂੰ।
ਨਾਲ ਮੈਂ ਯਾਰ ਗੱਲ ਇੱਥੇ ਜੇ ਹੋ। ਹਾਂ, ਤੂੰ ਉਹਦੇ
ਮੈਂ ਤਾਂ ਸਾਹਮਣੇ ਆ।
ਤੁਹਾਡੀ ਲੜਾਈ ਦਾ ਸੌਦਾ ਕਰਨਾ ਸੀ।
ਆਪਾਂ ਮੈਂ ਤਾਂ ਲੱਗਿਆ ਚ ਖਲਾਈ ਜਾਣਾ ਨੂੰ, ਠੀਕ ਆ ਬਾਈ।
ਕਿੰਨੇ ਚ?
5500 ਲੱਗਿਆ, 5500 ਚ ਮੈਂ ਖਲਾਈ ਜਾਣਾ, ਠੀਕ ਆ।
ਇਹ ਨਹੀਂ ਖੋਲਦਾ।
ਇਹ ਫਿਰ ਇਹਦੀ ਮਰਜ਼ੀ ਆ ਭਰਾ।
100 ਦੀ ਕਮੀ ਆ।
ਆਪਾਂ ਵਧੀਆ ਖਰਾ ਖੋਟਾ ਮਾਲ ਇਹ ਜੀ ਗੱਲ ਨਹੀਂ
ਕਿੰਨੇ ਦਾ ਕਰ ਲਿਆ ਹੁਣ?
ਬਾਈ ਇਹਨੇ ਮੂੰਹੋਂ ਮੰਗੇ, ਮੂੰਹੋਂ ਮੰਗਵੇਂ ਹੀ ਦਿੱਤੇ ਇਹਨੂੰ।
ਕੋਈ ਆਪਾਂ। ਮੈਂ ਲੱਗੇ ਰੁਪਈਆਂ ਤੇ ਖਲਾਉਣਾ ਬਾਈ ਇਹਨੂੰ, ਠੀਕ ਆ।
ਠੀਕ ਆ ਬਾਈ, ਆ 5.5 ਉਰੇ ਨੂੰ ਕਰੀ ਬਾਈ ਬੱਕਰਾ।
ਕੋਈ ਨਹੀਂ, ਹੁਣ ਤਾਂ ਕੁਛ ਨਹੀਂ ਹੁੰਦਾ, ਹੁਣ ਤਾਂ ਸਸਤਾ ਹੀ ਹੋ ਗਿਆ ਤੇਰਾ।
ਐ ਨੂੰ ਕਰਾ ਦੇ, ਹਾਂ ਦੂਜੂ ਹਾਂ।
ਖਰਾ ਖੋਟਾ ਮੈਂ ਖਰਾ ਮਾਲ ਮੇਰਾ ਜਮਾ
ਆ ਬੱਕਰੇ ਦਾ ਸੌਦਾ ਹੋਇਆ।
ਵੇਖ ਲਓ ਤੁਸੀਂ, ਆਹ ਵੇਖ ਲਓ, ਵਿਚਾਰੇ ਨੂੰ ਬਚੇ ਨਾ ਬਚੇ
ਬਹੁਤ ਬਹੁਤ ਧੰਨਵਾਦ ਬਾਈ।
ਆਲ ਵਰਗਾ
ਕੁਛ। ਇਹ ਕਹਿੰਦਾ ਵੀ ਆਪਾਂ ਇਹਨੇ ਲੈਣੇ ਹੀ ਲੈਣੇ ਆ, ਇਹ ਵੀ ਅੜ ਗਿਆ, ਬੱਕਰਾ ਇਹੀ ਲੈਣਾ ਕਹਿੰਦਾ, ਉਹੋ ਹੀ ਕਰਤਾ ਸੌਦਾ।
ਹਾਂ, ਚੱਕ ਲਓ ਬਈ। ਠੀਕ ਹੈ,
ਠੀਕ ਆ ਬਈ, ਖੁਸ਼ ਆ?
ਆਪਦੀ ਆਪਦੀ ਲਿਖਾਈ ਕਰਾਉਣੀ ਦੋਨਾਂ ਨੇ।
ਸਹੀ ਆ,
ਕਰਾ ਦਿਆਂਗੇ ਬਈ, ਕਰਾ। ਉਹ ਆਪਾਂ ਇੰਨੇ ਬੰਦੇ ਚ ਆਪਾਂ ਨਹੀਂ ਭੱਜਦੇ, ਸਾਰਿਆਂ ਨੂੰ ਆਪਾਂ ਕਿਹਾ।
ਸਹੀ ਆ, ਸਹੀ ਆ। ਇਸ ਗੱਲੋਂ ਬੰਦਾ ਸਹੀ ਆ।
ਮੈਂ ਗੱਲ ਸੁਣ, ਜਿਹਨੇ ਦੰਦ ਕਿਸਾਈ ਨਹੀਂ ਸੀ ਦਿੰਦਾ।
ਲਓ ਬਈ, ਬਾਈ ਨੇ ਗੂਗਲ ਪੇ ਕਰਤੇ ਆ ਪੈਸੇ।
ਹਾਂਜੀ।
ਉਹ ਡੱਬੀ ਪੱਟ ਦਾ ਸੌਦਾ
ਕਾਰ ਵੇਲੇ ਨੰਬਰ ਨੋਟ ਕਰ ਲਓ।
ਗੂਗਲ ਪੇ ਕਰਤੇ ਪੈਸੇ ਬਾਈ, ਗੂਗਲ ਪੇ ਕਰਤੇ।
ਆ ਇੱਕੋ ਹੀ ਗੱਲ, 62809।
ਠੀਕ ਹੈ, ਠੀਕ ਹੈ ਜੀ।
ਆ ਸਕੈਨਰ ਲੈ ਲਓ।
8.5 ਦੀ ਹੋ ਗਈ, ਚੱਲ 8.5 ਦੀ।
ਐ ਨੂੰ ਵੀ ਮੂੰਹ ਕਰ ਲੋ,
ਉਹ ਖੜ ਜਾ ਯਾਰ।
ਐ ਨੂੰ ਵੀ ਮੂੰਹ ਕਰ ਲੋ, ਕਾਹਦਾ ਰੌਲਾ ਪਾਈ ਬੈਠੇ ਆ?
ਢਿੱਲਾ ਛੱਡ ਦੋ ਮਾੜਾ ਜਿਹਾ, ਕਿੱਧਰ ਜਾਂਦੀ
ਉਹ ਛੱਡ ਛੱਟੀ ਛੱਟੀ, ਮੈਂ ਤੈਨੂੰ ਪਾਈ
ਓ ਯਾਰ, ਆ ਕਿਆ ਤੇਰਾ ਬੰਦਾ ਪੁੱਛ ਲੈ ਨੂੰ।
ਗੱਲ ਸੁਣ ਲੈ, ਲੱਗੇ ਰੌਲਾ ਨਹੀਂ ਪਾਉਣਾ ਯਾਰ। ਗੱਲ ਸੁਣ ਲੈ ਬਾਬਾ, ਤੂੰ ਲੈਣੇ ਨਾ ਆ ਰੱਸੇ ਨੂੰ ਹੱਥ ਪਾਈ,
ਮੈਂ ਹੀ ਲੈਣੀ ਦੁੱਧ ਆ ਤੇ ਭਰਾ, ਪਹਿਲੀ ਪਹਿਲੀ ਵਾਰ ਤੇ ਮੰਡੀ ਆਇਆ।
ਲਓ ਬਈ
ਲਿਖਾਈ ਕਰਾ ਦੇ ਇਹਨਾਂ ਨੂੰ 8000 ਰੁਪਏ ਦੇ।
ਚੱਲੇ ਯਾਰ ਬਾਬੇ ਬਾਬੇ ਲਿਖਾਈ ਦੇ ਕਿੰਨੇ ਪੈਸੇ ਆ?
ਉਹ 200 ਹੀ ਆ।
200 ਰੁਪਈਆ ਹੀ ਆ।
ਭਰਾਵਾ ਬਾਬਾ ਤੂੰ
ਲਓ ਵੀ ਆਹ ਬੱਕਰੀ ਦਾ 8000 ਚ ਸੌਦਾ ਕਰਤਾ ਨਹਿਰੂ ਨੇ 5 ਮਿੰਟਾਂ ਤੋਂ ਪਹਿਲਾਂ ਪਹਿਲਾਂ।
ਲੈ ਬਾਈ, ਆ ਵੇਖ ਲੈ, ਆ ਬੱਕਰੀ ਲਈ ਆ ਵੀਰ ਹੈ।
ਉਹ ਬਾਈ ਉਰੇ ਆ।
ਹਾਂਜੀ,
ਮੜਾ ਪੁੱਛ ਕੇ ਦੱਸੀ।
ਲਓ ਵੀ ਆਹ ਬੱਕਰੀ ਆ।
ਇੱਥੇ ਬੁਲਾ ਲੈਨੇ ਆਪਾਂ ਬਾਈ ਨੂੰ। ਲੈ ਥਾਂ ਥੂਣ ਵੇਖ ਲੈ ਵੀਰ, ਚੈੱਕ ਕਰ।
ਨਹਿਰੂ ਕਿੰਨੇ ਦਾ ਕਰਤਾ ਫਿਰ?
8200 ਦਾ।
ਠੀਕ ਹੈ ਬਈ,
ਆ ਲੈ ਲਈ ਗਾਂ ਬਾਈ।
8000 ਦਾ ਸੌਦਾ ਕੀਤਾ, 200 ਰੁਪਏ
200 ਲਿਖਾਈ ਦਾ।
ਓ ਮੈਂ
ਲਿਖਾਈ ਹੈ ਵੀਰੇ।
ਠੀਕ ਹਾਂ ਬਾਈ, ਵਧੀਆ ਬਾਈ, ਵਧੀਆ ਵਧੀਆ, ਸਹੀ ਆ।
ਆ ਗਾਂ ਲੈ ਲਈ ਬਾਈ ਓਏ 8000 ਚ।
ਗਾਂ ਲੈ ਲਈ 8000 ਤੇ
ਆਹੋ।
ਚੱਲ ਬੰਨ ਬਾਬਾ, ਕਰਾ ਲਿਖਾਈ।
ਲੈ ਬਾਨੀ।
ਦਿਓ ਪੈਸੇ ਬਈ।
ਵੀਡੀਓ ਬਣਾਉਂਦਾ ਉਹਦਾ।
ਉਹ ਆਂਦਾ ਵੀ ਜਿਹੜਾ ਬੰਦਾ ਪਿਆ ਜਿਹਦੀ ਬੱਕਰੀ ਆ ਉਹਨੂੰ ਵੀਡੀਓ ਰਾਹੀਂ ਸਾਰਾ
ਅੱਛਾ ਅੱਛਾ ਅੱਛਾ, ਕੋਈ ਨਹੀਂ, ਕੋਈ ਬਣਾ ਲਾ, ਬਣਾ।
ਬਣਾ ਯਾਰ, ਵੀਡੀਓ ਬਣਾ ਬਾਈ, ਕੋਈ ਨਾ।
ਚੱਲ ਦੇ ਪੈਸੇ।
ਗਿਣ ਪੈਸੇ, ਵੀਡੀਓ ਫੇਰ ਹੀ ਬਣੂ।
ਲੈ ਵੀਰੇ, 8000 ਦੀ ਹੋਈ ਹੈ, ਠੀਕ ਹੈ। 1 2 3 4 5 6 7 ਤੇ 8 ਤੇ 9 ਤੇ 10 ਤੇ 11 ਤੇ 12 ਤੇ 13
ਗਿਣਾ ਦੇ ਵੀ ਹਜ਼ਾਰ ਹਜ਼ਾਰ ਕਰਕੇ ਉਹਨੂੰ।
ਨਹੀਂ ਵੀਰੇ, ਕੋਈ ਨਹੀਂ, ਹਜ਼ਾਰ ਹਜ਼ਾਰ ਫੜਾ ਦਿੰਦੇ ਆ। ਪਹਿਲੇ ਇੱਕੋ 16 ਗਿਣ ਕੇ 8000।
ਆ ਵੇਖੋ ਮਹਾਰਾਜ।
ਠੀਕ ਆ ਜੀ।
1, 2, 3, 4, 5, 6, 7,
ਆ ਗਏ, ਆ ਗਏ ਵੀਰੇ। 8। ਠੀਕ ਹੈ ਬਾਈ ਜੀ।
ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ, ਜੁੜੇ ਰਹੋ ਆਪਣੇ ਚੈਨਲ ਦੇ ਨਾਲ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ।
ਬਾਬਾ, ਮੁੜ ਕੇ ਮੇਰੇ ਦੋ ਪੱਠਾ ਹੈਗੀਆਂ ਨਾਲਾ।
ਤੇ ਬੱਕਰੀ ਵੀ ਆਲ ਪੱਠਾ ਵੀ ਐਡੀ ਐਡੀਆਂ ਭੋਰਾ ਭੋਰਾ, ਇਹਦੇ ਬਰਾਬਰ ਤੋਲ ਦੇ ਪੱਠਾ ਨੂੰ।
ਹਾਂ, ਫਿਰ ਨਾਲ ਪੈਸੇ ਤਾਂ ਹੀ ਭਰੀ।
ਇਹਦੇ ਵਜਨ ਦੇ ਬਰਾਬਰ ਤੋਲ ਦੇ ਪੱਠੇ ਕਿਉਂ ਲੈ ਜੀ, ਬੱਕਰੀ ਲੈ ਜੀ।
ਇਹ ਤਾਂ ਸੌਦੇ ਕੱਟੇ ਕਰਕੇ ਨਿਬੇੜ ਬਣਾਇਆ, ਸੌਦੇ ਵੱਟੇ ਹੀ ਪਾ ਦੂਗਾ।
ਨਹੀਂ ਪੈਂਦੇ ਸੌਦੇ ਵੱਟੇ।
ਬੋਲ ਬੋਲ, ਤੂੰ ਇਹਨੂੰ ਫੜਾ ਦੇ ਜਿਵੇਂ ਕਹਿੰਦਾ ਮੈਂ ਬੋਲਦਾ ਹੀ ਨਹੀਂ ਜਾ ਫਿਰ।
ਜਾਇਜ਼ ਕਰ।
ਚੱਲ 1300
ਚੱਲ 1800 ਦੇ ਬਸ, 1800 ਦੇ ਨਾਲ।
ਕਰਾ ਸੌਦਾ, ਖੜਾ ਕੀ ਕਰਦਾ ਤੂੰ?
1800, 1800
ਜਾਂ 1600 ਰੁਪਿਆ ਹੋ ਗਿਆ।
ਹੋ ਗਿਆ ਬਾਈ। ਚੱਕ ਬਈ, ਕਿਹੜਾ ਸੌਦਾ ਕਰਤਾ ਸਤਪਾਲ?
ਆ ਬੱਕਰੀ ਦੇ ਕੇ ਦੋ ਪੱਠਾਂ ਲਈਆਂ ਨਾਲ 1500।
ਉਹਨੂੰ ਦੇ ਬਈ, ਮੈਨੂੰ ਥੋੜਾ ਦੇਣੇ ਆ।
ਤੂੰ ਤਾਂ ਮੇਰੀਆਂ ਫਿਰ ਤੇਰੇ ਨਾਲ ਮੈਂ ਅਗਲੀ ਮੰਡੀ
ਸੌਦਾ
ਨਹੀਂ, ਉਧਾਰ ਵਾਲਾ ਕੰਮ ਨਹੀਂ ਵੀਰੇ, ਉਧਾਰ ਵਾਲਾ ਕੋਈ ਕੰਮ 9 ਲੱਖ ਦਾ 100 ਦਾ।
ਨਾ ਕੀਤਾ।
ਕਿੰਨੇ ਦੀ ਕਰਤੀ ਜੀ?
ਇਹ 15 ਦੀ।
15000 ਦੀ ਹੋ ਗਈ।
ਲਓ ਵੀ ਬੱਕਰੀ ਵਿਖਾਉਣੇ ਆ, ਬਾਈ ਸੁੱਖੇ ਨੇ ਵੇਚੀ ਆ 15,000 ਦੀ। ਪੱਠ ਸੁਨੱਖੀ ਬਹੁਤ ਆ। ਆਹ ਪੱਠ ਆ। ਬਾਬਾ ਜੀ, ਪਾਸ ਆ ਤੁਹਾਡੇ?
ਹਾਂਜੀ, ਪਾਸ।
ਤੇ ਕਿੰਨੇ ਪਸ਼ੂ ਖਰੀਦੇ ਜੀ ਅੱਜ ਤੁਸੀਂ?
ਅੱਜ ਤਿੰਨ ਤਾਂ ਵੇਚੇ ਆ।
ਹਾਂਜੀ।
ਇੱਕ ਖਰੀਦਿਆ।
surewala bakramandi ਦਾ ਅੱਜ ਪਹਿਲੇ ਦਿਨ ਆਏ ਤੁਸੀਂ?
ਹਾਂਜੀ, ਪਹਿਲਾ ਦਿਨ।
ਕਿੱਦਾਂ ਦੀ ਲੱਗੀ?
ਮੰਡੀ ਵੀ ਪਹਿਲੀ ਮੇਰੀ।
ਕਿੱਦਾਂ ਦੀ ਲੱਗੀ ਮੰਡੀ?
ਬਹੁਤ ਵਧੀਆ ਮੰਡੀ, ਬਹੁਤ ਵਧੀਆ ਪ੍ਰਬੰਧ ਹੈ ਪਸ਼ੂਆਂ ਵਾਸਤੇ, ਬਹੁਤ ਵਧੀਆ।
ਠੀਕ ਹੈ ਜੀ।
ਹਾਂਜੀ।
ਤੇ ਮਾਲ ਜਾਇਜ਼ ਰੇਟ ਤੇ ਮਿਲਿਆ ਤੁਹਾਨੂੰ?
ਹਾਂਜੀ, ਜਮਾ ਜਾਇਜ਼ ਮਿਲਿਆ।
ਕੋਈ ਸਾਰੇ ਕਾਹੇ ਦਾ ਪ੍ਰਬੰਧ ਚ ਕੋਈ ਨੁਕਸ ਤਾਂ ਨਹੀਂ?
ਕੋਈ ਨੁਕਸ ਨਹੀਂ ਵੀਰੇ, ਬਹੁਤ ਵਧੀਆ ਪ੍ਰਬੰਧ ਹੈ ਮੰਡੀ ਦਾ।
ਬਹੁਤ ਬਹੁਤ ਧੰਨਵਾਦ ਆ ਤੁਹਾਡਾ ਇੱਥੇ ਪਹੁੰਚਣ ਦੇ ਲਈ।
ਸਾਰੇ ਵਪਾਰੀ ਵੀਰਾਂ ਨੂੰ ਆਉਣਾ ਚਾਹੀਦਾ ਮੰਡੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਤੁਹਾਡਾ ਧੰਨਵਾਦ ਕੀਤਾ ਜਾਂਦਾ ਇੱਥੇ ਪਹੁੰਚਣ ਦੇ ਲਈ, ਤੇ ਅੱਗੇ ਤੋਂ ਵੀ ਇੱਥੇ ਜ਼ਰੂਰ ਆਇਆ ਕਰੋ।
ਜ਼ਰੂਰ ਆਵਾਂਗੇ।
ਠੀਕ ਹੈ ਜੀ।